ਪੰਜ ਸੌ ਚਾਰ, ਪੰਜ ਸੌ ਚਾਰ, ਪੰਜ ਸੌ ਚਾਰ, ਪੰਜ ਸੌ ਚਾਰ। ਸੱਚੀ ਕਹਿੰਦੇ ਆ ਸਹੁੰ ਖਾ ਕੇ, ਪੂਰਨ ਚੰਦ ਨੇ ਕਰਤੇ ਜਿਹੜੇ ਬਾਜ਼ਾਰ 'ਚ ਵਿਕਦਾ ਪੰਜ ਸੌ ਦਾ ਇੱਕ, ਇੱਥੋਂ ਲੈ ਜਾਓ ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਰੰਗ
ਕਢਾਈ ਵਾਲਾ ਬੁਟੀਕ ਦਾ ਸੂਟ ਆ ਜਿਹੜਾ ਬਾਜ਼ਾਰ ਵਿਕਦਾ ਜੀ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਦਾ, ਇੱਕ ਸੌ ਨੱਬੇ ਰੁਪਏ ਦਾ ਸੂਟ ਭਾਜੀ।
ਬਟਨਾਂ ਵਾਲਾ ਸੂਟ,
ਭਾਜੀ ਲਾਈਨਿੰਗ ਵਾਲੀ ਸਲਵਾਰ ਆਏਗੀ ਨਾਲ, ਆ ਆ ਗਿਆ ਦੁਪੱਟਾ।
ਆਹ ਦੇਖੋ ਸਲਵਾਰ।
ਬਾਜ਼ਾਰ ਵਿਕਦਾ ਭਾਜੀ ਸਾਢੇ ਚਾਰ ਸੌ, ਪੰਜ ਸੌ, ਛੇ ਸੌ, ਆਪਾਂ ਲਾਣਾ ਜੀ ਦੋ ਸੌ ਸੱਤਰ ਰੁਪਏ ਦਾ। ਤੁਸੀਂ ਘਰ ਬੈਠੇ ਆਪਣਾ ਵਪਾਰ ਸ਼ੁਰੂ ਕਰ ਸਕਦੇ ਹੋ, ਤੁਹਾਨੂੰ ਕੋਈ ਲੱਖਾਂ ਰੁਪਏ ਲਾਉਣ ਦੀ ਲੋੜ ਨਹੀਂ, ਸਿਰਫ ਵੀਹ ਪੱਚੀ ਹਜ਼ਾਰ ਰੁਪਏ ਲੈ ਕੇ ਆਓ। ਪੱਚੀ ਹਜ਼ਾਰ
ਭਾਜੀ ਗਲਤ ਗੱਲ ਨਾ ਕਰੋ, ਤੁਸੀਂ ਪੱਚੀ ਹਜ਼ਾਰ ਕਹਿੰਦੇ ਹੋ, ਅਸੀਂ ਥਾਂ ਥਾਂ ਦੁਕਾਨਦਾਰਾਂ ਕੋਲ ਜਾਈਦਾ, ਉਹ ਕਹਿੰਦੇ ਪੰਜ ਲੱਖ ਲੈ ਕੇ ਉਹੀ ਪੰਜ ਲੱਖ 'ਚ ਕੰਮ ਸ਼ੁਰੂ ਕਰੋਗੇ। ਤੁਸੀਂ ਪੱਚੀ ਹਜ਼ਾਰ ਕਹੀ ਜਾਂਦੇ, ਪੱਚੀ ਹਜ਼ਾਰ 'ਚ ਕੰਮ ਕਿੱਦਾਂ ਸ਼ੁਰੂ ਹੋ ਜੂ?
ਮੈਂ ਭਾਜੀ ਸਭ ਸ਼ੁਰੂ ਹੋਊਗਾ। ਸਾਡੇ ਨਾਲ ਜਿੰਨੇ ਵੀ ਬੰਦੇ ਜੁੜੇ ਆ, ਤੁਹਾਨੂੰ ਮੈਂ ਹੁਣ ਪੁੱਛਾ ਦਿੰਦਾ ਵਾਂ, ਹਜ਼ਾਰਾਂ ਲੋਕ ਸਾਡੇ ਨਾਲ ਜੁੜੇ ਆ ਜਿਨ੍ਹਾਂ ਨੇ ਪੱਚੀ ਪੱਚੀ ਹਜ਼ਾਰ ਨਾਲ ਕੰਮ ਸ਼ੁਰੂ ਕੀਤਾ ਸੀ ਭਾਜੀ, ਚਾਰ ਚਾਰ ਮਹੀਨਿਆਂ 'ਚ ਉਹਨਾਂ ਨੇ ਦੋ ਦੋ ਲੱਖ ਰੁਪਏ ਦਾ ਮਾਲ ਬਣਾ ਲਿਆ।
ਭਾਜੀ ਗਲਤ ਗੱਲ ਨਾ ਕਰੋ। ਦੇਖੋ ਲੋਕਾਂ ਨੇ ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਜੰਮੂ ਤੱਕ ਤੋਂ ਆਉਣਾ। ਆਹ ਜਿਹੜਾ ਸੂਟ ਆ ਤਿੰਨ ਸੌ ਪੱਚੀ ਰੁਪਏ ਦਾ, ਜਿਹੜਾ ਬਾਜ਼ਾਰ 'ਚ ਬਾਰਾਂ ਪੰਦਰਾਂ ਸੌ ਦਾ, ਲੁੱਟ ਲਓ। ਤਾਂ
ਭਾਜੀ ਆਹ ਦੇਖੋ, ਚਾਰ ਸੌ ਰੁਪਏ ਦੀ ਰੇਂਜ ਦਾ ਸੂਟ ਆ ਗਿਆ, pure rayon cotton, digital print, front back same ਆਏਗਾ ਭਾਜੀ।
ਕੱਪੜਾ ਦੇਖੋ ਸਾਡਾ ਕਿੰਨਾ ਸੋਹਣਾ, ਭਾਵੇਂ ਥਾਪੀਆਂ ਨਾਲ ਧੋ ਲਿਓ, ਥਾਪੀ ਟੁੱਟ ਜੂ, ਕੱਪੜੇ ਨੂੰ ਹੋਣਾ ਕੁਛ ਨਹੀਂ।
ਚਾਰ ਸੌ ਪਝੱਤਰ ਰੁਪਏ ਦਾ ਸੂਟ ਭਾਜੀ, ਡਿਜੀਟਲ ਪ੍ਰਿੰਟ ਦਾ
ਜੇ ਤੁਸੀਂ ਕਿਤੇ ਜੌਬ ਕਰਦੇ ਹੋ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਛੱਡ ਦਿਓ ਜੌਬਾਂ ਜੂਬਾਂ। ਇਹਨਾਂ ਦਾ ਦਾਅਵਾ ਪੱਚੀ ਹਜ਼ਾਰ ਰੁਪਈਆ ਲੈ ਕੇ ਆਓ, ਲੱਖ ਲੱਖ ਰੁਪਈਆ ਮਹੀਨੇ ਦਾ ਕਹਿੰਦੇ ਕਮਾ ਰਹੇ ਆ ਲੋਕੀ। ਤੁਸੀਂ ਪਿੱਛੇ ਕਿਉਂ ਰਹਿ ਰਹੇ ਹੋ?
ਭਾਜੀ, ਚਾਰ ਸੌ ਤੇ ਪੱਚੀ ਰੁਪਏ ਦੇ ਵਿੱਚ ਬੁਟੀਕ ਦੇ ਸੂਟ ਮਿਲਣਗੇ ਹੁਣ ਤੁਹਾਨੂੰ। ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਗਿਆ ਜੀ। ਇਦਾਂ ਦੇ ਬੁਟੀਕ ਦੇ ਸੂਟ ਜਿਹੜੇ ਦੋ ਦੋ ਹਜ਼ਾਰ ਦੇ ਵਿਕਦੇ ਆ ਭਾਜੀ, ਆਪਾਂ ਕਿੰਨੇ ਦਾ ਦੇਣਾ? ਚਾਰ ਸੌ ਪਚਾਨਵੇਂ ਰੁਪਏ ਦਾ। ਜੇ ਤੁਸੀਂ ਦਾਜਵਰੀ ਦਾ ਕੱਪੜਾ ਲੈਣਾ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜਿਹੜਾ ਕੱਪੜਾ ਤੁਹਾਡੇ ਸ਼ਹਿਰ 'ਚ ਤੁਹਾਨੂੰ ਇੱਕ ਲੱਖ ਰੁਪਏ ਦਾ ਮਿਲਣਾ, ਉਹੀ ਕੱਪੜਾ ਅਸੀਂ ਤੁਹਾਨੂੰ ਪੱਚੀ ਤੋਂ ਤੀਹ ਹਜ਼ਾਰ 'ਚ ਦੇਵਾਂਗੇ।
ਮੰਗੂ ਇਹਦਾ ਚਾਰ ਹਜ਼ਾਰ, ਕੋਈ ਪੰਤਾਲੀ ਸੌ, ਕੋਈ ਪੰਜ ਹਜ਼ਾਰ। Puran Chand Company ਤੋਂ ਲੈ ਜਾਓ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ।
ਸਤਾਰਾਂ ਸੌ ਰੁਪਏ ਦਾ ਸੂਟ ਦੇਖੋ ਕਿੱਡਾ ਹੈਵੀ ਸੂਟ ਹੈ ਭਾਜੀ ਮੇਰੇ ਹੱਥ 'ਚ, ਸਤਾਰਾਂ ਸੌ ਰੁਪਏ ਦਾ ਭਾਜੀ। ਬਾਜ਼ਾਰ ਵਿਕਦਾ ਕਿੰਨੇ ਦਾ? ਪੰਜ ਹਜ਼ਾਰ ਦਾ। ਅੱਠ ਅੱਠ ਦਸ ਦਸ ਹਜ਼ਾਰ ਦੇ ਸੂਟ ਬਾਜ਼ਾਰ ਨਾਲੋਂ ਸੱਤਰ ਪਰਸੈਂਟ ਸਸਤੇ ਭਾਜੀ, ਪੱਚੀ ਸੌ ਰੁਪਏ ਦੀ ਰੇਂਜ ਭਾਜੀ। ਬਾਲੀਵੁੱਡ ਸਟਾਈਲ ਦੇ ਸੂਟ ਹੈ ਭਾਜੀ, ਇਹ ਦਿੱਲੀ ਬੰਬੇ ਭਾਜੀ ਇਹ ਸੂਟ ਤਿਆਰ ਹੋ ਕੇ ਆਉਂਦੇ ਆ। ਅੱਠ ਅੱਠ ਦਸ ਦਸ ਹਜ਼ਾਰ ਦਾ ਸੂਟ ਵਿਕਦਾ ਭਾਜੀ, ਆਪਾਂ ਕਿੰਨੇ ਦਾ ਦੇਣਾ ਜੀ? ਸਿਰਫ ਛੱਬੀ ਸੌ ਰੁਪਏ।
ਤੀਹ ਹਜ਼ਾਰ ਰੁਪਏ ਦਾ, ਛੱਬੀ ਹਜ਼ਾਰ ਰੁਪਏ ਦਾ ਐਦਾਂ ਬਾਜ਼ਾਰ ਦੇ ਵਿੱਚ ਆ ਸੂਟ ਮਿਲਦੇ ਆ।
ਬਿਲਕੁਲ ਭਾਜੀ, ਆਪਾਂ ਕਿੰਨੇ ਦਾ ਦੇਣਾ? ਪੰਤਾਲੀ ਸੌ ਰੁਪਏ ਦਾ।
ਤੁਸੀਂ ਆ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਭਾਵੇਂ ਤੁਸੀਂ ਜੰਮੂ ਕਸ਼ਮੀਰ 'ਚ ਬੈਠੇ ਆ, ਤੁਸੀਂ ਹਿਮਾਚਲ ਪ੍ਰਦੇਸ਼ 'ਚ ਬੈਠੇ ਆ, ਤੁਸੀਂ ਹਰਿਆਣੇ 'ਚ, ਆਨਲਾਈਨ ਦੀ ਸਰਵਿਸ ਪੂਰੇ ਵਰਲਡ ਦੇ ਵਿੱਚ ਹੈਗੀ ਆ। ਜਿੰਨੇ ਮਰਜ਼ੀ ਪੈਸੇ ਭੇਜ ਦਿਓ, ਤੁਹਾਡੀ ਜ਼ਿੰਮੇਵਾਰੀ ਅਸੀਂ ਚੱਕਦੇ ਆ। ਕੱਪੜਾ ਜਿਹੜਾ ਤੁਸੀਂ ਮੰਗਾਓਗੇ ਉਹੀ ਕੱਪੜਾ ਤੁਹਾਡੇ ਘਰ ਆਊਗਾ। ਪੈਸੇ ਦੀ ਫੁੱਲ ਸਿਕਿਉਰਿਟੀ ਆ, Saanjh Tv ਵੱਲੋਂ ਪੂਰੀ ਜ਼ਿੰਮੇਵਾਰੀ ਆ। ਪੰਜ ਸੌ ਚਾਰ, ਪੰਜ ਸੌ ਚਾਰ, ਪੰਜ ਸੌ ਚਾਰ, ਪੰਜ ਸੌ ਚਾਰ। ਸੱਚੀ ਕਹਿੰਦੇ ਆ ਸਹੁੰ ਖਾ ਕੇ, ਪੂਰਨ ਚੰਦ ਨੇ ਕਰਤੇ ਜਿਹੜੇ ਬਾਜ਼ਾਰ 'ਚ ਵਿਕਦਾ ਪੰਜ ਸੌ ਦਾ ਇੱਕ, ਇੱਥੋਂ ਲੈ ਜਾਓ ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਰੰਗ ਜਿਹੜੇ ਮਰਜ਼ੀ ਲੈ ਜਾਓ, ਡਿਜ਼ਾਈਨ ਜਿਹੜੇ ਮਰਜ਼ੀ ਲੈ ਜਾਓ। ਭਾਜੀ ਕਰ ਕਮਾਲ ਦਿੱਤੀ ਆ ਤੁਸੀਂ। ਕੋਈ ਦੁਕਾਨਦਾਰ ਕਹਿੰਦਾ ਪੰਜ ਦਿਨ ਦੀ ਸੇਲ, ਕੋਈ ਕਹਿੰਦਾ ਦਸ ਦਿਨ ਦੀ ਸੇਲ। ਤੁਹਾਨੂੰ ਇੱਕ ਪੂਰਾ ਸਾਲ ਹੋ ਗਿਆ, ਤੁਹਾਡੇ ਕੋਲੋਂ ਪੰਜ ਸੌ ਦੇ ਚਾਰ ਸੂਟ ਨਹੀਂ ਮੁੱਕੇ। ਲੋਕ ਟਰੱਕ ਭਰ ਭਰ ਕੇ ਲੈ ਗਏ, ਨਵਾਂ ਕੰਮ ਕਰਨ ਵਾਲਿਆਂ ਨੇ ਲੱਖਾਂ ਰੁਪਈਏ ਕਮਾ ਲਏ। ਤੁਹਾਡਾ ਰੇਟ ਨਹੀਂ ਵਧਿਆ, ਡੀਜ਼ਲ ਵੀ ਵਧ ਗਿਆ, ਖੰਡ ਦਾ ਰੇਟ ਵੀ ਵਧ ਗਿਆ, ਸਾਰੇ ਹੀ ਰੇਟ ਵਧ ਗਏ। ਮਹਾਰਾਜ ਲਈ ਕਿੱਥੋਂ ਆਉਣੇ ਹੋ ਤੁਸੀਂ ਇੰਨਾ ਸਮਾਨ?
ਇਹ ਭਾਜੀ ਪੰਜ ਸੌ ਦੇ ਚਾਰ ਅੱਜ ਤੋਂ ਸਾਲ ਪਹਿਲੇ ਵੀ ਸੀ, ਅੱਜ ਵੀ ਪੰਜ ਸੌ ਦੇ ਚਾਰ ਸੂਟ ਦੇਣੇ ਆਪਾਂ। ਚੱਪ ਚੱਪ ਕਰਦੇ ਸੂਟ ਹੈ ਭਾਜੀ, ਨਵੇਂ ਡਿਜ਼ਾਈਨ ਆਣੇ, ਪੂਰੀ ਗਰਮੀਆਂ ਵੇਚਣੇ ਪੰਜ ਸੌ ਦੇ ਚਾਰ ਸੂਟ। ਸਾਰਾ ਬਾਜ਼ਾਰ ਵੇਚਦਾ ਤਿੰਨ ਸੌ ਚਾਰ ਸੌ ਦਾ ਕੱਲਾ, ਆਪਾਂ ਵੇਚਣੇ ਜੀ ਪੰਜ ਸੌ ਦੇ ਚਾਰ ਸੂਟ। ਡਿਜ਼ਾਈਨ ਵੰਨ ਸਵੰਨੇ, ਸੋਹਣੇ ਸੋਹਣੇ ਡਿਜ਼ਾਈਨ ਭਾਜੀ, ਜਿਹੜਾ ਮਰਜ਼ੀ ਆ ਕੇ ਲੈ ਜਾਵੇ ਸਾਡੇ ਕੋਲੋਂ ਪੰਜ ਸੌ ਦੇ ਚਾਰ ਸੂਟ। ਜੇ ਤੁਸੀਂ ਵੇਚਣ ਵਾਸਤੇ ਲੈਣੇ ਆ, ਤੁਹਾਡਾ ਕੱਲਾ ਕੱਲਾ ਸੂਟ ਤਿੰਨ ਤਿੰਨ ਸੌ ਦਾ ਵਿਕੇਗਾ ਭਾਜੀ, ਕੱਲਾ ਕੱਲਾ ਸੂਟ ਸਾਡੇ ਕੋਲ ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ।
ਦੇਖੋ ਜੀ, ਜਿਹੜੇ ਕਹਿੰਦੇ ਸੀ ਅਸੀਂ ਬਹੁਤ ਵੱਡੇ ਲੁਧਿਆਣੇ ਦੇ ਹੋਲਸੇਲਰ ਆ, ਜਿਹੜੇ ਕਹਿੰਦੇ ਸੀ ਸਾਡੀਆਂ ਮਿੱਲਾਂ ਆ, ਜਿਹੜੇ ਕਹਿੰਦੇ ਸਾਡੀਆਂ ਫੈਕਟਰੀਆਂ, ਸਾਰੇ ਹੀ ਸਿਰ ਤੇ ਹੱਥ ਰੱਖ ਕੇ ਬੈਠ ਗਏ ਆ। ਕਹਿੰਦੇ ਨਾ ਬਈ ਨਾ, ਪੂਰਨ ਚੰਦ ਨਾਲ ਮੁਕਾਬਲਾ ਨਹੀਂ ਕਰਨਾ, ਕਿਉਂਕਿ ਤੁਹਾਨੂੰ ਦਿੰਨੇ ਅਸੀਂ ਪੰਜ ਸੌ ਚਾਰ।
ਕੈਮਰਿਕ ਦਾ ਸੂਟ ਹੈ ਭਾਜੀ, ਕੈਮਰਿਕ ਦੇ ਨਾਲ ਸਲਵਾਰ ਮੈਚਿੰਗ ਆ ਗਈ। ਰੰਗ ਦੇਖੋ, ਡਿਜ਼ਾਈਨ ਦੇਖੋ। ਇਹ ਭਾਜੀ ਬਾਜ਼ਾਰ ਵਿਕਦਾ ਸਾਢੇ ਚਾਰ ਸੌ ਪੰਜ ਸੌ ਦਾ, ਆਪਾਂ ਦੇਣਾ ਦੋ ਸੌ ਪੱਚੀ ਰੁਪਏ ਦਾ ਸੂਟ ਕੈਮਰਿਕ ਦਾ।
ਆਹ ਤੁਸੀਂ ਹੁਣ ਚੈੱਕ ਕਰ ਲਓ, ਦੋ ਸੌ ਪੱਚੀ ਦਾ ਸੂਟ ਕੈਮਰਿਕ ਦਾ ਲਿਖ ਕੇ ਲਾਤਾ, ਮਲਾਈ ਕਾਟਨ। ਮਲਾਈ ਕਾਟਨ ਦਾ ਕੱਪੜਾ ਜਿਹੜਾ ਬਾਜ਼ਾਰ 'ਚ ਸੱਤ ਅੱਠ ਸੌ ਦਾ ਮਿਲਦਾ, ਇੱਥੋਂ ਦੇਣਾ ਦੋ ਸੌ ਪੱਚੀ ਦੇ ਵਿੱਚ।
ਦੋ ਸੌ ਪੱਚੀ ਦਾ ਭਾਜੀ। ਡਿਜ਼ਾਈਨ ਰੋਜ਼ ਨਵੇਂ ਨਵੇਂ ਆਣੇ ਆ, ਸੋਹਣੇ ਸੋਹਣੇ ਡਿਜ਼ਾਈਨ। ਆਹ ਦੇਖੋ ਇੱਦਾਂ ਦੇ ਡਿਜ਼ਾਈਨ ਭਾਜੀ, ਮਲਾਈ ਕਾਟਨ, ਕੈਮਰਿਕ ਕਾਟਨ ਹੈਗੀ ਹੈ ਭਾਜੀ। ਬਾਜ਼ਾਰ ਪੰਜ ਸੌ, ਛੇ ਸੌ, ਸੱਤ ਸੌ ਐਦਾਂ ਸੇਲ ਹੋ ਰਿਹਾ, ਆਪਾਂ ਦੇਣਾ ਜੀ ਦੋ ਸੌ ਪੱਚੀ ਰੁਪਏ ਦਾ ਸੂਟ। ਸਾਡੇ ਕੋਲ ਲੈ ਕੇ ਜਾਓ ਤੇ ਪੰਜ ਪੰਜ ਸੌ ਦਾ ਵੇਚੋ, ਆਪਣੇ ਪੈਸੇ ਕਰੋ ਡਬਲ।
ਬਟਨਾਂ ਵਾਲਾ ਸੂਟ,
ਭਾਜੀ ਲਾਈਨਿੰਗ ਵਾਲੀ ਸਲਵਾਰ ਆਏਗੀ ਨਾਲ, ਆ ਆ ਗਿਆ ਦੁਪੱਟਾ।
ਆਹ ਦੇਖੋ ਸਲਵਾਰ।
ਬਾਜ਼ਾਰ ਵਿਕਦਾ ਭਾਜੀ ਸਾਢੇ ਚਾਰ ਸੌ, ਪੰਜ ਸੌ, ਛੇ ਸੌ, ਆਪਾਂ ਲਾਣਾ ਜੀ ਦੋ ਸੌ ਸੱਤਰ ਰੁਪਏ ਦਾ, ਦੋ ਸੌ ਪਝੱਤਰ ਰੁਪਏ ਦਾ। ਆਹ ਸਟਾਕ ਆ ਗਿਆ ਭਾਜੀ, ਚੈੱਕ ਕਰ ਲਓ, ਪੰਜ ਹਜ਼ਾਰ ਸੂਟ ਵਾਲੇ ਅੱਜ ਹੀ ਆ, ਢੇਰੀਆਂ ਤੁਹਾਡੇ ਸਾਹਮਣੇ ਲੱਗੀਆਂ ਪਈਆਂ। ਦੋ ਸੌ ਸੱਤਰ ਅੱਸੀ ਰੁਪਏ ਦੀ ਰੇਂਜ ਸਾਰੇ ਕਾਟਨ ਦੇ ਡਿਜ਼ਾਈਨ ਆ ਗਏ ਆ। ਇੱਕ ਹਜ਼ਾਰ ਡਿਜ਼ਾਈਨ ਹੈ ਭਾਜੀ, ਅਸੀਂ ਗੱਲਾਂ ਨਾਲ ਨਹੀਂ ਕਹਿ ਰਹੇ। ਆ ਕੈਮਰਾ ਇੱਧਰ ਮਾਰ ਲਓ, ਗਾਹਕ ਦਾ ਮਾਲ ਕੱਢਿਆ ਭਾਈ, ਚਾਰ ਸੌ ਸੂਟ ਵਾਲੇ ਗਾਹਕ ਦਾ ਕੱਢਿਆ। ਇਹ ਪੰਜ ਹਜ਼ਾਰ ਸੂਟ ਆਇਆ ਭਾਜੀ। ਇਹ ਹੁਣ ਪੰਜ ਪੰਜ ਹਜ਼ਾਰ ਸੂਟ ਰੋਜ਼ ਹੀ ਆਣਾ ਹੈ, ਖਾਲੀ ਇਹ ਨਹੀਂ ਅੱਜ ਆਇਆ, ਇਹ ਰੋਜ਼ ਪੰਜ ਪੰਜ ਹਜ਼ਾਰ ਸੂਟ ਆਊਗਾ ਹੁਣ ਸਸਤੇ ਸੂਟ।
ਦੇਖੋ ਜੀ, ਅਸੀਂ ਦੋ ਚਾਰ ਦਸ ਵੀ ਸੂਟ ਰੱਖ ਕੇ ਰੌਲਾ ਨਹੀਂ ਪਾਉਂਦੇ। ਆਹ ਦੇਖ ਲਓ, ਬਾਹਰ ਟਰੱਕ ਲੋਡ ਕੀਤੇ ਪਏ ਆ। ਤੁਸੀਂ ਆ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਭਾਵੇਂ ਤੁਸੀਂ ਜੰਮੂ ਕਸ਼ਮੀਰ 'ਚ ਬੈਠੇ ਆ, ਤੁਸੀਂ ਹਿਮਾਚਲ ਪ੍ਰਦੇਸ਼ 'ਚ ਬੈਠੇ ਆ, ਤੁਸੀਂ ਹਰਿਆਣੇ 'ਚ, ਪੰਜਾਬ 'ਚ, ਦਿੱਲੀ 'ਚ, ਗੁਜਰਾਤ 'ਚ, ਬੰਬੇ ਬੈਠੇ ਹੋ, ਆਨਲਾਈਨ ਵੀ ਤੁਸੀਂ ਕੱਪੜਾ ਮੰਗਾ ਸਕਦੇ ਆ, ਆਨਲਾਈਨ ਕੱਪੜਾ ਮੰਗਾ ਸਕਦੇ ਹੋ। ਜਿਹੜਾ ਤੁਸੀਂ ਸੱਤ ਸੱਤ ਸੌ, ਅੱਠ ਅੱਠ ਸੌ ਦਾ ਦੋ ਸੌ ਪੱਚੀ ਰੁਪਏ ਕਰਤਾ, ਜਿੰਨਾ ਮਰਜ਼ੀ ਕੱਪੜਾ ਮੰਗਾ ਲਓ, ਆਨਲਾਈਨ ਦੀ ਸਰਵਿਸ ਪੂਰੇ ਵਰਲਡ ਦੇ ਵਿੱਚ ਹੈਗੀ ਆ। ਆਹ ਦੇਖੋ ਡਿਜ਼ਾਈਨ।
ਆਹ ਦੇਖੋ ਭਾਜੀ, ਇਦਾਂ ਦੇ ਕਾਟਨ ਦੇ ਸੂਟ ਆ ਗਏ ਆ ਜੀ। ਆਹ ਦੇਖੋ ਦੋ ਸੌ ਨੱਬੇ ਰੁਪਏ ਦੀ ਰੇਂਜ, ਸਾਰੇ ਹੀ ਕਾਟਨ ਦੇ ਨਵੇਂ ਨਵੇਂ ਡਿਜ਼ਾਈਨ ਆ ਗਏ, ਰੰਗ ਇੰਗਲਿਸ਼ ਕਲਰ ਆ ਗਏ ਭਾਜੀ, ਗਰਮੀਆਂ ਦਾ ਮਾਲ ਆ ਗਿਆ। ਜਿਹੜੇ ਭੈਣਾਂ ਭਰਾਵਾਂ ਨੇ ਗਰਮੀਆਂ ਦਾ ਮਾਲ, ਕਾਟਨ ਦਾ ਮਾਲ ਲੈਣਾ, ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਜੀ, ਆ ਜਾਓ। ਹਜ਼ਾਰਾਂ ਡਿਜ਼ਾਈਨ ਨਵੇਂ ਗਰਮੀਆਂ ਦੇ ਆ ਗਏ ਆ। ਆਹ ਲਓ ਜੀ, ਕਢਾਈ ਵਾਲਾ ਬੁਟੀਕ ਦਾ ਸੂਟ, ਆ ਜਿਹੜਾ ਬਾਜ਼ਾਰ ਵਿਕਦਾ ਜੀ ਤਿੰਨ ਸੌ, ਸਾਢੇ ਤਿੰਨ ਸੌ, ਚਾਰ ਸੌ ਦਾ, ਇੱਕ ਸੌ ਨੱਬੇ ਰੁਪਏ ਦਾ ਸੂਟ ਭਾਜੀ, ਇੱਕ ਸੌ ਨੱਬੇ ਰੁਪਏ ਚ ਆਪਾਂ ਦੇ ਰਹੇ ਬੁਟੀਕ ਦੇ ਸੂਟ।
ਲਓ ਜੀ, ਇੱਕ ਸੌ ਨੱਬੇ ਰੁਪਏ ਕਿਸੇ ਨੇ ਰੁਮਾਲ ਨਹੀਂ ਦੇਣਾ ਚੰਗਾ, ਕਿਸੇ ਨੇ ਤੌਲੀਆ ਨਹੀਂ ਦੇਣਾ, ਅਸੀਂ ਸੂਟ ਦੇ ਰਹੇ ਹਾਂ, ਦੁਪੱਟੇ ਦੇ ਨਾਲ ਦੇ ਰਹੇ ਹਾਂ, ਕਢਾਈ ਕੱਢੀ ਆ, ਰੰਗ ਬਹੁਤ ਜ਼ਿਆਦਾ ਸੋਹਣੇ, ਇੱਕ ਸੌ ਨੱਬੇ ਰੁਪਏ ਦਾ ਸੂਟ ਕਰਤਾ।
ਭਾਜੀ ਆਹ ਦੇਖੋ, ਚਾਰ ਸੌ ਰੁਪਏ ਦੀ ਰੇਂਜ ਦਾ ਸੂਟ ਆ ਗਿਆ, pure rayon cotton, digital print, front back same ਆਏਗਾ ਭਾਜੀ। ਹਜ਼ਾਰ ਹਜ਼ਾਰ ਰੁਪਏ ਦਾ ਵਿਕ ਰਿਹਾ, ਆਪਾਂ ਲਾਤੀ ਜੀ ਆਫਰ। ਗਰਮੀਆਂ ਦੀ ਸਟਾਰਟਿੰਗ ਜੀ, ਗਰਮੀਆਂ ਦੀ ਸ਼ੁਰੂਆਤ 'ਚ ਆਫਰ ਲਾਤੀ ਹੈ ਜੀ। ਚਾਰ ਸੌ, ਚਾਰ ਸੌ, ਚਾਰ ਸੌ, ਪਿਓਰ ਦੇ ਦੁਪੱਟੇ ਚਾਰ ਸੌ।
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਹੁਣ ਬਹੁਤ ਸੋਹਣਾ ਮੌਕਾ, ਸੁਨਹਿਰੀ ਮੌਕਾ, ਗਰਮੀਆਂ ਦਾ ਮੌਸਮ ਸ਼ੁਰੂ ਹੋਣ ਵਾਲਾ, ਗਰਮੀਆਂ ਦੇ ਮੌਸਮ ਦੇ ਲਈ ਸੋਹਣੇ ਸੋਹਣੇ ਸੂਟ ਆ ਚੁੱਕੇ ਆ, ਹੁਣ ਸਰਦੀਆਂ ਦਾ ਜ਼ਮਾਨਾ ਗਿਆ।
ਭਾਜੀ ਆਹ ਦੇਖੋ, ਸਾਢੇ ਚਾਰ ਸੌ ਦੇ ਵਿੱਚ ਬ੍ਰਾਂਡਡ ਸੂਟ ਆ ਗਏ ਜੀ, ਜਿਹੜੇ ਚੰਗੇ ਚੰਗੇ ਸ਼ੋਰੂਮਾਂ 'ਚ, ਜਿਹੜੇ ਤੁਹਾਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਸ਼ੋਰੂਮਾਂ 'ਚ ਪੰਦਰਾਂ ਪੰਦਰਾਂ ਸੌ ਦਾ ਸੂਟ ਵਿਕ ਰਿਹਾ, ਸਾਢੇ ਚਾਰ ਸੌ ਦੀ ਰੇਂਜ 'ਚ ਪਿਓਰ ਕਾਟਨ ਦੇ ਸੂਟ ਆ ਗਏ ਭਾਜੀ। ਰੰਗ ਦੇਖੋ, ਆਹ ਦੇਖੋ ਸ਼ੇਡ, ਰੰਗ ਦੇਖ ਕੇ ਮਜ਼ਾ ਆ ਜਾਏਗਾ ਭਾਜੀ। ਇੱਕ ਵਾਰੀ ਸਾਡੇ ਕੋਲ ਲੈ ਕੇ ਜਾਓਗੇ ਸਾਢੇ ਚਾਰ ਸੌ ਦਾ, ਵੇਚੋਗੇ ਪੰਦਰਾਂ ਸੌ ਦਾ, ਇੱਕ ਇੱਕ ਹਜ਼ਾਰ ਰੁਪਏ ਸੂਟ ਮੁਨਾਫਾ, ਇੱਕ ਇੱਕ ਹਜ਼ਾਰ ਰੁਪਏ ਸੂਟ ਦੀ ਗਾਰੰਟੀ ਹੈ ਜੀ।
ਆ ਵੀ ਦੇਖੋ ਜੀ, ਕੱਪੜਾ ਦੇਖੋ ਸਾਡਾ ਕਿੰਨਾ ਸੋਹਣਾ, ਭਾਵੇਂ ਥਾਪੀਆਂ ਨਾਲ ਧੋ ਲਿਓ, ਥਾਪੀ ਟੁੱਟ ਜੂ, ਕੱਪੜੇ ਨੂੰ ਹੋਣਾ ਕੁਛ ਨਹੀਂ। ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਆ, ਬੂਟੀਆਂ ਛੋਟੀਆਂ ਲੈ ਲਓ, ਵੱਡੀਆਂ ਲੈ ਲਓ, ਨਾਲ ਦੁਪੱਟੇ ਫੋਰ ਸਾਈਡ ਦੇਖੋ, ਆ ਦੇਖੋ ਲੈਸ ਲੱਗੀ, ਕਿੰਨਾ ਸੋਹਣਾ ਕੰਮ ਹੋਇਆ। ਮਤਲਬ ਹਰ ਇੱਕ ਚੀਜ਼ ਤੁਹਾਨੂੰ ਟੌਪ ਦੀ ਦਵਾਂਗੇ।
ਆਹ ਲੋ ਜੀ, ਐਦਾਂ ਦੇ ਰੰਗ ਆਣਗੇ, ਡਿਜੀਟਲ ਪ੍ਰਿੰਟ ਦੇ ਸੂਟ ਆ ਭਾਜੀ। ਬਾਜ਼ਾਰ ਵਿਕਦਾ ਜੀ ਹਜ਼ਾਰ ਰੁਪਏ ਦਾ, ਬਾਰਾਂ ਸੌ ਰੁਪਏ ਦਾ, ਚਾਰ ਸੌ ਪਝੱਤਰ ਰੁਪਏ ਦਾ ਸੂਟ ਭਾਜੀ, ਡਿਜੀਟਲ ਪ੍ਰਿੰਟ ਦਾ, ਜਿਹੜਾ ਸੱਭਿਆਸਾਚੀ ਦੀ ਓਰੀਜਨਲ ਕਾਪੀ ਆਪਾਂ ਬਣਾਤੀ ਹੈ ਜੀ। ਸੇਮ ਆਪਾਂ ਪੰਦਰਾਂ ਸੌ ਦੇ ਸੂਟ ਦੀ ਕਾਪੀ ਬਣਾਤੀ ਜੀ ਚਾਰ ਸੌ ਪਝੱਤਰ ਰੁਪਏ ਦੇ ਵਿੱਚ। ਸਾਡੇ ਨਾਲ ਜੁੜ ਕੇ ਤੁਸੀਂ ਘਰ ਬੈਠੇ ਆਪਣਾ ਵਪਾਰ ਸ਼ੁਰੂ ਕਰ ਸਕਦੇ ਹੋ। ਤੁਹਾਨੂੰ ਕੋਈ ਲੱਖਾਂ ਰੁਪਏ ਲਾਉਣ ਦੀ ਲੋੜ ਨਹੀਂ, ਸਿਰਫ ਵੀਹ ਪੱਚੀ ਹਜ਼ਾਰ ਰੁਪਏ ਲੈ ਕੇ ਆਓ। ਪੱਚੀ ਹਜ਼ਾਰ
ਭਾਜੀ ਗਲਤ ਗੱਲ ਨਾ ਕਰੋ, ਤੁਸੀਂ ਪੱਚੀ ਹਜ਼ਾਰ ਕਹਿੰਦੇ ਹੋ, ਅਸੀਂ ਥਾਂ ਥਾਂ ਦੁਕਾਨਦਾਰਾਂ ਕੋਲ ਜਾਈਦਾ, ਉਹ ਕਹਿੰਦੇ ਪੰਜ ਲੱਖ ਲੈ ਕੇ ਅਸੀਂ ਪੰਜ ਲੱਖ 'ਚ ਕੰਮ ਸ਼ੁਰੂ ਕਰਾਂਗੇ, ਤੁਸੀਂ ਪੱਚੀ ਹਜ਼ਾਰ ਕਹੀ ਜਾਂਦੇ, ਪੱਚੀ ਹਜ਼ਾਰ 'ਚ ਕੰਮ ਕਿੱਦਾਂ ਸ਼ੁਰੂ ਹੋ ਜੂ?
ਮੈਂ ਭਾਜੀ ਸਭ ਸ਼ੁਰੂ ਹੋਊਗਾ। ਸਾਡੇ ਨਾਲ ਜਿੰਨੇ ਵੀ ਬੰਦੇ ਜੁੜੇ ਆ, ਤੁਹਾਨੂੰ ਮੈਂ ਹੁਣ ਪੁੱਛਾ ਦਿੰਦਾ ਵਾਂ, ਹਜ਼ਾਰਾਂ ਲੋਕ ਸਾਡੇ ਨਾਲ ਜੁੜੇ ਆ ਜਿਨ੍ਹਾਂ ਨੇ ਪੱਚੀ ਪੱਚੀ ਹਜ਼ਾਰ ਨਾਲ ਕੰਮ ਸ਼ੁਰੂ ਕੀਤਾ ਸੀ ਭਾਜੀ, ਚਾਰ ਚਾਰ ਮਹੀਨਿਆਂ 'ਚ ਉਹਨਾਂ ਨੇ ਦੋ ਦੋ ਲੱਖ ਰੁਪਏ ਦਾ ਮਾਲ ਬਣਾ ਲਿਆ
ਭਾਜੀ ਗਲਤ ਗੱਲ ਨਾ ਕਰੋ, ਦੇਖੋ ਲੋਕਾਂ ਨੇ ਯੂਪੀ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਹਿਮਾਚਲ ਤੋਂ, ਜੰਮੂ ਤੱਕ ਤੋਂ ਆਉਣਾ, ਗਲਤ ਗੱਲ ਨਾ ਕਰੋ ਭਾਜੀ।
ਭਾਜੀ। ਉਹ ਭਾਜੀ ਕੋਈ ਗਲਤ ਗੱਲ ਨਹੀਂ, ਅਸੀਂ ਤਾਂ ਕਹਿੰਦੇ ਹਾਂ ਪੱਚੀ ਹਜ਼ਾਰ ਲੈ ਕੇ ਆਓ ਜੀ, ਜ਼ਿਆਦਾ ਪੈਸੇ ਲਿਆਉਣ, ਛੱਬੀ ਹਜ਼ਾਰ ਵੀ ਨਾ ਲੈ ਕੇ ਆਓ, ਪੱਚੀ ਹਜ਼ਾਰ ਨਾਲ ਤੁਹਾਨੂੰ ਕੰਮ ਸ਼ੁਰੂ ਕਰਕੇ ਦੇਣੇ ਔਰ ਪੱਚੀ ਹਜ਼ਾਰ ਨਾਲ ਤੁਹਾਡਾ ਕੰਮ ਚੱਲੇਗਾ।
ਪੱਚੀ ਹਜ਼ਾਰ ਰੁਪਏ ਨਾਲ ਹੁੰਦਾ ਕੀ ਆ?
ਦੋ ਹਜ਼ਾਰ ਰੁਪਈਆ, ਤਿੰਨ ਹਜ਼ਾਰ ਰੁਪਈਆ ਤੁਸੀਂ ਰੋਜ਼ ਦਾ ਜੇ ਨਾ ਕਮਾਇਆ, ਮੈਂ ਲਿਖ ਕੇ ਗਾਰੰਟੀ ਦੇਣ ਨੂੰ ਤਿਆਰ। ਸਾਡੇ ਰੇਟ ਐਡੇ ਕੁ ਘੱਟ ਹੈ, ਸਾਡਾ ਦੋ ਸੌ ਰੁਪਏ ਦਾ ਸੂਟ ਪੰਜ ਸੌ ਦਾ ਵਿਕਦਾ, ਤਿੰਨ ਸੌ ਰੁਪਏ ਸੂਟ ਦਾ ਮੁਨਾਫਾ, ਤਿੰਨ ਸੌ ਵਾਲਾ ਸੂਟ ਛੇ ਸੌ ਦਾ ਵਿਕਦਾ, ਚਾਰ ਸੌ ਵਾਲਾ ਸੂਟ ਅੱਠ ਸੌ ਦਾ ਵਿਕਦਾ, ਸਿੱਧੇ ਪੈਸੇ ਡਬਲ।
ਬੜੇ ਵੱਡੇ ਦਾਅਵੇ ਕਰਦੇ ਆ। ਜੇ ਤੁਸੀਂ ਕਿਤੇ ਜੌਬ ਕਰਦੇ ਹੋ ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੱਚੀ ਹਜ਼ਾਰ, ਛੱਡ ਦਿਓ ਜੌਬਾਂ ਜੂਬਾਂ, ਇਹਨਾਂ ਦਾ ਦਾਅਵਾ ਪੱਚੀ ਹਜ਼ਾਰ ਰੁਪਈਆ ਲੈ ਕੇ ਆਓ, ਲੱਖ ਲੱਖ ਰੁਪਈਆ ਮਹੀਨੇ ਦਾ ਕਹਿੰਦੇ ਕਮਾ ਰਹੇ ਆ ਲੋਕੀ। ਤੁਸੀਂ ਪਿੱਛੇ ਕਿਉਂ ਰਹਿ ਰਹੇ ਹੋ? ਡੰਮੀ ਦੇ ਲਿਖ ਕੇ ਪੰਦਰਾਂ ਸੌ ਪਚਾਨਵੇਂ ਰੇਟ ਲਾਇਆ ਆ, ਥਾਂ ਥਾਂ ਲੁਧਿਆਣੇ 'ਚ ਮਿਲਦਾ। ਦੱਸੋ ਕੀ ਰੇਟ ਆ?
ਪੰਜ ਸੌ ਰੁਪਏ ਦਾ ਪੰਜ ਸੌ ਰੁਪਏ ਦਾ ਭਾਜੀ, ਪੰਜ ਸੌ ਰੁਪਏ ਦਾ ਸਿਲਕ ਦਾ ਸੂਟ, ਪੰਜ ਸੌ ਰੁਪਏ ਦਾ ਲੋ ਹੈਵੀ ਦੁਪੱਟੇ ਨਾਲ।
ਇਹਦਾ ਭਾਜੀ ਇੱਕ ਹਜ਼ਾਰ ਰੁਪਿਆ ਸਸਤਾ ਬਾਜ਼ਾਰ ਨਾਲੋਂ।
ਭਾਜੀ ਤਾਂ ਹੀ ਤਾਂ ਕਹਿ ਰਿਹਾ ਪੱਚੀ ਹਜ਼ਾਰ ਨਾਲ ਸ਼ੁਰੂ ਕਰੋ।
ਉੱਠੋ, ਜਾਗੋ, ਨੀਂਦ ਤਿਆਗੋ, ਹੁਣ ਟਾਈਮ ਆ ਗਿਆ ਤੁਹਾਡੇ ਅਮੀਰ ਬਣਨ ਦਾ, ਟਾਈਮ ਆ ਗਿਆ ਪੈਸੇ ਕਮਾਉਣ ਦਾ। Puran Chand Company ਦੇਖੋ ਡਿਜ਼ਾਈਨ ਆ ਵੀ ਨਵਾਂ ਇੱਕ।
ਆ ਲੋ ਜੀ ਭਾਜੀ, ਚਾਰ ਸੌ ਤੇ ਪੱਚੀ ਰੁਪਏ ਦੇ ਵਿੱਚ ਬੁਟੀਕ ਦੇ ਸੂਟ ਮਿਲਣਗੇ ਹੁਣ ਤੁਹਾਨੂੰ ਕੱਟ ਵਰਕ ਦੇ ਦੁਪੱਟਿਆਂ ਦੇ ਨਾਲ। ਪਿਓਰ ਕਾਟਨ ਮਸਲੀਨ ਕਾਟਨ ਦਾ ਸੂਟ ਹੈ ਜੀ, ਬਾਜ਼ਾਰ ਹਜ਼ਾਰ ਹਜ਼ਾਰ ਰੁਪਏ ਦਾ ਵਿਕ ਰਿਹਾ, ਆਪਾਂ ਚਾਰ ਸੌ ਪੱਚੀ 'ਚ ਤੁਹਾਨੂੰ ਵੀਹ ਤੋਂ ਪੱਚੀ ਡਿਜ਼ਾਈਨ ਦੇ ਦੇਣੇ ਆ ਜੀ। ਵੀਡੀਓ 'ਚ ਆਪਾਂ ਇੱਕ ਇੱਕ ਡਿਜ਼ਾਈਨ ਦਿਖਾ ਰਹੇ ਹਾਂ ਸਾਰੀਆਂ ਆਈਟਮਾਂ ਦਾ, ਲੇਕਿਨ ਜਦੋਂ ਤੁਸੀਂ ਇੱਥੇ ਵਿਜ਼ਿਟ ਕਰੋਗੇ ਤੁਹਾਨੂੰ ਕਿਸੇ 'ਚ ਪੱਚੀ ਡਿਜ਼ਾਈਨ ਮਿਲਣੇ ਆ, ਕਿਸੇ 'ਚ ਪੰਜਾਹ ਡਿਜ਼ਾਈਨ ਮਿਲਣਗੇ।
ਦੇਖੋ ਵੈਰਾਈਟੀ ਵੀ ਸਾਰੀ ਮਿਲਦੀ ਆ ਇੱਥੇ, ਕੁੜੀਆਂ ਲਈ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬਜ਼ੁਰਗਾਂ ਲਈ ਬਹੁਤ ਆ। ਆਹ ਦੇਖੋ ਮਿਡਲ ਏਜ ਲਈ, ਜਿਹਨੇ ਆਪਣੀ ਭੂਆ ਨੂੰ, ਮਾਸੀ ਨੂੰ, ਤਾਈ ਨੂੰ, ਚਾਚੀ ਨੂੰ ਲੈ ਕੇ ਦੇਣਾ। ਮਤਲਬ ਭਾਜੀ ਇੱਕ ਗੱਲ ਤਾਂ ਇਹ ਵੀ ਆ, ਚਲੋ ਸੂਟ ਤੁਹਾਡੇ ਕੋਲ ਸਸਤੇ ਹੋਣਗੇ, ਵੱਡਾ ਚੈਲੰਜ ਦੁਕਾਨਦਾਰ ਲਈ ਹੋਲਸੇਲਰ ਇਹ ਹੁੰਦਾ ਵੈਰਾਈਟੀ ਪੂਰੀ ਬਣਾਉਣੀ, ਵੈਰਾਈਟੀ ਪੂਰੀ ਦੇ ਦਿੰਦੇ ਹੋ ਨਾ ਤੁਸੀਂ ਬਣਾ ਕੇ।
ਭਾਜੀ ਸਾਡੇ ਕੋਲ ਜਿੰਨੀ ਵੈਰਾਈਟੀ ਆ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਕਿਸੇ ਦੁਕਾਨ ਤੇ ਇੰਨਾ ਮਾਲ ਨਹੀਂ ਹੈਗਾ ਜਿੰਨਾ ਪੂਰਨ ਚੰਦ ਖਾਲੀ ਇੱਕੋ ਦੁਕਾਨ ਤੇ ਪਿਆ ਭਾਜੀ।
ਆ ਰੇਟ ਤਾਂ ਦੱਸ ਦਿਓ, ਇੰਨਾ ਸੋਹਣਾ ਸੂਟ ਆ।
ਇਹ ਭਾਜੀ ਸਿਲਕ ਦਾ ਸੂਟ ਹੈ ਜੀ, ਆ ਦੇਖੋ ਮਾਡਲ ਨੇ ਪਾਇਆ, ਬਾਜ਼ਾਰ ਵਿਕਦਾ ਪੰਦਰਾਂ ਪੰਦਰਾਂ ਸੌ ਦਾ, ਆਪਾਂ ਦੇਣਾ ਸਿਰਫ ਚਾਰ ਸੌ ਪਚਾਨਵੇਂ ਰੁਪਏ ਦਾ।
ਲਓ ਚਾਰ ਸੌ ਪਚਾਨਵੇਂ ਚ ਜਿਹੜਾ ਮੈਂ ਸੂਟ ਹੁਣ ਖੋਲਿਆ ਸੀ, ਚੱਕੋ। ਏਦਾਂ ਫਾਇਦੇ ਹੁੰਦੇ ਆ ਇੱਥੇ ਤਾਂ ਹਨੇਰੇ 'ਚ ਤੀਰ ਨਹੀਂ ਚੱਲਣਾ, ਇੱਥੇ ਦਾ ਜਿਹੜਾ ਤੀਰ ਚੱਲੂਗਾ ਐਨ ਪੂਰਾ ਟਿਕਾਣੇ ਤੇ ਵੱਜੂ।
ਕਰ ਆਹ ਦੇਖੋ ਭਾਜੀ, ਡਾਰਕ ਸ਼ੇਡ ਦੇ ਸਿਲਕ ਆ ਗਈ, ਨੀਚੇ ਫੈਂਸੀ ਲੈਸ ਲੱਗੀ ਹੋਏਗੀ, ਨਾਲ ਆ ਗਿਆ ਜੀ ਦੁਪੱਟਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਗਿਆ ਜੀ। ਇਦਾਂ ਦੇ ਬੁਟੀਕ ਦੇ ਸੂਟ ਜਿਹੜੇ ਦੋ ਦੋ ਹਜ਼ਾਰ ਦੇ ਵਿਕਦੇ ਆ ਭਾਜੀ, ਆਪਾਂ ਕਿੰਨੇ ਦਾ ਦੇਣਾ? ਚਾਰ ਸੌ ਪਚਾਨਵੇਂ ਰੁਪਏ ਦਾ ਸੂਟ ਭਾਜੀ, ਜਿੰਨਾ ਮਰਜ਼ੀ ਲੈ ਜਾਓ। ਹੁਣ ਆਹ ਦੇਖ ਲਓ, ਇਹ ਚਾਰ ਸੌ ਪਚਾਨਵੇਂ ਰੁਪਏ। ਇਹ ਆਹ ਮਾਰੋ ਜੀ ਕੈਮਰਾ, ਦੇਖੋ ਕਿੰਨੇ ਸੂਟ ਹੈ ਭਾਜੀ। ਆਹ ਦੇਖੋ, ਆਹ ਚਾਰ ਸੌ ਪਚਾਨਵੇਂ ਵਾਲਾ ਪੰਜ ਸੌ ਸੂਟ ਪਿਆ, ਕੋਈ ਚਾਰ ਅੱਠ ਸੂਟ ਨਹੀਂ ਹੈਗੇ, ਇਹ ਪੰਜ ਸੌ ਸੂਟ ਪਿਆ ਚਾਰ ਸੌ ਪਚਾਨਵੇਂ ਲਈ।
ਹੂੰ
ਇਹ ਹੁੰਦੀ ਅਸਲੀ ਹੋਲਸੇਲਰ ਦੀ ਨਿਸ਼ਾਨੀ।
ਜਿਹੜਾ ਇੱਕ ਲੱਖ ਦਾ ਕੱਪੜਾ ਬਾਜ਼ਾਰ ਚੋਂ ਲੈਣਾ ਪੱਚੀ ਹਜ਼ਾਰ ਰੁਪਏ ਦਾ ਮਿਲਦਾ ਇੱਥੇ, ਪੱਚੀ ਹਜ਼ਾਰ ਚ।
ਆਹ ਦੇਖੋ ਭਾਜੀ, ਬੁਟੀਕਾਂ ਦੇ ਸੂਟ ਆ ਗਏ ਸੋਹਣੇ ਸੋਹਣੇ। ਆਹ ਦੇਖੋ, ਕੋਈ ਕਹਿ ਸਕਦਾ ਭਾਜੀ ਇਹ ਬਾਜ਼ਾਰ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਵਿਕਦਾ। ਆਹ ਦੇਖੋ ਸੂਟ ਦਾ ਫੋਰ ਸਾਈਡ ਦੁਪੱਟਾ ਦਿਖਾਓ ਜੀ, ਬਾਰਾਂ ਬਾਰਾਂ ਸੌ ਪੰਦਰਾਂ ਪੰਦਰਾਂ ਸੌ ਵਾਲਾ ਸੂਟ ਆ ਭਾਜੀ, ਆਪਾਂ ਦੇਣਾ ਚਾਰ ਸੌ ਪੰਜਾਹ ਰੁਪਏ ਦਾ। ਐਡਾ ਸ਼ਾਨਦਾਰ ਸੂਟ ਭਾਜੀ, ਚੈੱਕ ਕਰ ਲਓ, ਬੁਟੀਕ ਵਾਲੇ ਸੂਟ ਔਰ ਡਿਜ਼ਾਈਨ ਦੇਣੇ ਭਾਜੀ, ਪੈਂਤੀ ਤੋਂ ਚਾਲੀ ਡਿਜ਼ਾਈਨ ਨਵੇਂ ਆਏ ਜੀ ਅੱਜ ਦੇ ਬਣ ਦੇ।
ਦੇਖੋ ਜੀ ਦੁਕਾਨਦਾਰਾਂ ਨੂੰ ਦੰਦਲਾਂ ਪੈਂਦੀਆਂ ਹੋਣੀਆਂ, ਕੁਰਸੀ ਉਹ ਡਿੱਗਦੇ ਹੋਣੇ ਆ, ਕਹਿੰਦੇ ਉਹਨਾਂ ਰੇਟ ਕੀ ਆ ਬਾਰਾਂ ਸੌ ਚ ਚਾਰ ਸੌ, ਸਾਢੇ ਚਾਰ ਸੌ, ਚਾਰ ਸੌ ਸੱਤਰ, ਪਝੱਤਰ। ਮਤਲਬ ਮਜ਼ਾਕ ਨਹੀਂ ਅਸੀਂ ਕਰਦੇ, ਸੱਚਾਈ ਦੱਸ ਰਹੇ ਆ, ਜਿੰਨੇ ਮਰਜ਼ੀ ਲੈ ਜਾਓ।
ਆਹ ਦੇਖੋ ਭਾਜੀ, ਤਿੰਨ ਸੌ ਪੱਚੀ ਰੁਪਏ ਦੀ ਰੇਂਜ ਦੇ ਵਿੱਚ ਵੀ ਮਾਲ ਆ ਗਿਆ ਜੀ, ਤਿੰਨ ਸੌ ਪੱਚੀ ਰੁਪਏ ਦੀ ਰੇਂਜ।
ਲਓ ਹੋਰ ਘਟ ਗਿਆ ਹੋਰ।
ਭਾਜੀ ਸਾਡੇ ਕੋਲ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ ਜੀ, ਸੌ ਰੁਪਈਏ ਤੋਂ ਸੂਟ ਸ਼ੁਰੂ ਹੋ ਜਾਏਗਾ ਸਾਡੇ ਕੋਲ, ਮਾਤਰ ਸੌ ਰੁਪਈਏ ਤੋਂ, ਜਿਹੜਾ ਤੁਹਾਡਾ ਦੋ ਸੌ ਦਾ ਵਿਕ ਜਾਏਗਾ। ਤੁਸੀਂ
ਕਿਸੇ ਦੁਕਾਨਦਾਰ ਕੋਲ ਚਲ ਜਾਓ, ਸੌ ਰੁਪਏ ਦਾ ਲਿਫਾਫਾ ਨਹੀਂ ਦਿੰਦੇ ਤੁਹਾਨੂੰ, ਸੌ ਰੁਪਏ ਤੋਂ ਸੂਟ ਸ਼ੁਰੂ ਕਰ ਦਿਆਂਗੇ ਇੱਥੋਂ। ਆਹ ਜਿਹੜਾ ਸੂਟ ਆ ਤਿੰਨ ਸੌ ਪੱਚੀ ਰੁਪਏ ਦਾ, ਜਿਹੜਾ ਬਾਜ਼ਾਰ 'ਚ ਬਾਰਾਂ ਪੰਦਰਾਂ ਸੌ ਦਾ, ਲੁੱਟ ਲਓ। ਇਹ ਆਪਣੀ ਦੁਕਾਨ ਲਟਾਉਣ ਨੂੰ ਬੈਠੇ ਆ, ਕਹਿੰਦੇ ਕਸਟਮਰ ਖੁਸ਼ ਕਰਨੇ ਆ, ਟਰੱਕ ਭਰ ਦਿਆਂਗੇ ਤੁਹਾਨੂੰ। ਇੱਧਰ ਤੁਸੀਂ ਦੇਖੋ ਵੈਰਾਈਟੀਆਂ ਭਾਜੀ, ਤਿੰਨ ਸੌ ਪੰਜ ਸੌ ਦੇਖ ਲਿਆ, ਭਾਰੀ ਵੈਰਾਈਟੀ ਵੀ ਦਿਖਾ ਦਿਓ। ਵਿਆਹਾਂ ਸ਼ਾਦੀਆਂ ਦੇ ਕੱਪੜਾ, ਦਾਜ ਵੀਰ ਦਾ ਕੱਪੜਾ, ਕੋਈ ਸ਼ਹਿਰੀ ਕਸਟਮਰ ਵੀ ਆਉਂਦਾ ਕਹਿੰਦੇ ਸਾਨੂੰ ਦੋ ਹਜ਼ਾਰ ਪੰਜ ਹਜ਼ਾਰ ਦੀ ਉਹ ਵੈਰਾਈਟੀਆਂ ਹੈਗੀਆਂ।
ਭਾਜੀ ਬਹੁਤ ਕੁਛ ਪਿਆ ਸਾਡੇ ਕੋਲ। ਇਹ ਗੱਲ ਤੁਸੀਂ ਵੀ ਮੇਰੇ ਭੈਣ ਭਰਾ ਸਾਰੇ ਸੁਣ ਲੈਣ, ਜੇ ਤੁਸੀਂ ਦਾਜਵਰੀ ਦਾ ਕੱਪੜਾ ਲੈਣਾ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਜਿਹੜਾ ਕੱਪੜਾ ਤੁਹਾਡੇ ਸ਼ਹਿਰ 'ਚ ਤੁਹਾਨੂੰ ਇੱਕ ਲੱਖ ਰੁਪਏ ਦਾ ਮਿਲਣਾ, ਉਹੀ ਕੱਪੜਾ ਅਸੀਂ ਤੁਹਾਨੂੰ ਪੱਚੀ ਤੋਂ ਤੀਹ ਹਜ਼ਾਰ 'ਚ ਦੇਵਾਂਗੇ। ਤੀਜੇ ਫਲੋਰ ਤੇ ਚਲੋ, ਤੁਹਾਨੂੰ ਤੀਜੇ ਫਲੋਰ ਤੇ ਲੈ ਕੇ ਚੱਲਦੇ ਹਾਂ, ਜਿੱਥੇ ਤੁਹਾਨੂੰ ਅਸੀਂ ਸਾਰੇ ਬ੍ਰਾਈਡਲ ਸੂਟ ਦਿਖਾਣੇ ਆ, ਫੈਂਸੀ ਸੂਟ ਦਿਖਾਣੇ ਆ ਜੀ।
ਆ ਜਾਓ ਹੁਣ ਆਪਾਂ ਗੱਲਾਂ ਘੱਟ ਤੇ ਕੰਮ ਵੱਧ, ਉੱਪਰ ਚੱਲਦੇ ਤੀਜੀ ਮੰਜ਼ਿਲ। ਸੋ ਲਓ ਵੀ ਜਿਵੇਂ ਪੰਜ ਸੌ ਦੇ ਚਾਰ ਵਾਲੇ ਸੂਟਾਂ 'ਤੇ ਪਟਾਕਾ ਪਾਇਆ ਆ, ਤੁਸੀਂ ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਕੋਈ ਮੰਗੂ ਇਹਦਾ ਚਾਰ ਹਜ਼ਾਰ, ਕੋਈ ਪੰਤਾਲੀ ਸੌ, ਕੋਈ ਪੰਜ ਹਜ਼ਾਰ। Puran Chand Company ਤੋਂ ਲੈ ਜਾਓ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ। ਮਤਲਬ ਹੈਵੀ ਸੂਟ, ਦਾਜ ਬਰੀਆਂ ਵਾਲੇ ਸੂਟ ਵੀ ਪੰਦਰਾਂ ਪੰਦਰਾਂ ਸੌ ਦੇ ਵਿੱਚ ਇਦਾਂ ਦੇ। ਆ ਵੀ ਤੁਸੀਂ ਦੇਖੋ ਫੋਰ ਸਾਈਡ। ਬਾਈ ਜੀ ਕੱਪੜਾ ਕਿਹੜਾ ਇਹ?
ਭਾਜੀ ਇਹ ਪਿਓਰ ਨੈਚੁਰਲ ਕਰੇਵ ਹੈ ਜੀ, ਬਾਜ਼ਾਰ ਚਾਰ ਹਜ਼ਾਰ ਪੰਤਾਲੀ ਸੌ ਤੋਂ ਘੱਟ ਨਹੀਂ ਸੇਲ ਹੁੰਦਾ। ਆਪਾਂ ਦੇਣਾ ਜੀ ਪੰਦਰਾਂ ਸੌ ਰੁਪਏ ਦਾ ਸੂਟ। ਅੱਠ ਅੱਠ ਦਸ ਦਸ ਹਜ਼ਾਰ ਦੇ ਸੂਟ ਬਾਜ਼ਾਰ ਨਾਲੋਂ ਸੱਤਰ ਪਰਸੈਂਟ ਸਸਤੇ ਭਾਜੀ, ਪੱਚੀ ਸੌ ਰੁਪਏ ਦੀ ਰੇਂਜ ਭਾਜੀ, ਬਾਜ਼ਾਰ ਪਝੱਤਰ ਸੌ ਪੂਰਨ ਚੰਦ ਪੱਚੀ ਸੌ ਰੁਪਏ ਦੀ ਰੇਂਜ। ਆਹ ਦੇਖੋ ਇੱਦਾਂ ਦੇ ਫੈਂਸੀ ਸੂਟ ਭਾਜੀ ਜਿਹੜੇ ਬਾਜ਼ਾਰ 'ਚ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਵਿਕਦੇ ਆ, ਆਪਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਪੱਚੀ ਪੱਚੀ ਸੌ 'ਚ ਇੱਦਾਂ ਦੇ ਸੂਟ ਦੇਣੇ ਭਾਜੀ, ਫੈਂਸੀ ਸੂਟ। ਆਹ ਦੇਖੋ ਸਾਰੇ ਬ੍ਰਾਈਡਲ ਸੂਟ ਆ ਭਾਜੀ। ਆਹ ਦੇਖੋ ਕਿੱਡਾ ਚੌੜਾ ਬਾਰਡਰ ਹੈ ਭਾਜੀ। ਇਹ ਬਾਜ਼ਾਰ ਸੂਟ ਬਾਰਾਂ ਤੇਰਾਂ ਹਜ਼ਾਰ ਤੋਂ ਘੱਟ ਨਹੀਂ, ਆਪਣੇ ਕੋਲ ਤੇਰਾਂ ਹਜ਼ਾਰ 'ਚ ਤਿੰਨ ਸੂਟ ਲੈ ਜਾਓ ਭਾਜੀ, ਚਾਰ ਲੈ ਜਾਓ, ਹੋਰ ਦੱਸੋ ਇੰਨਾ ਸਸਤਾ ਰੇਟ
ਨਾਲੇ ਤੁਸੀਂ ਆ ਦੇਖੋ ਬੁਟੀਕਾਂ ਵਾਲੇ ਸੂਟ, ਪਾਰਟੀ ਵੇਅਰ ਦੇਖੋ, ਮਤਲਬ ਤੁਸੀਂ ਚਮਕ ਦਮਕ ਦੇਖੋ ਸੂਟਾਂ ਦੀ।
ਭਾਜੀ। ਰੋਇਲਟੀ ਬੋਲਦੀ ਹੈ ਸੂਟਾਂ 'ਚ, ਰੋਇਲਟੀ ਬੋਲਦੀ ਹੈ। ਇਸ ਜਿਹੜੀਆਂ ਸਾਡੇ ਲੁਧਿਆਣੇ 'ਚ ਵੱਡੀਆਂ ਵੱਡੀਆਂ ਦੁਕਾਨਾਂ ਨਾ ਭਾਜੀ, ਉੱਥੇ ਵਿਕਦੇ ਛੇ ਛੇ ਸੱਤ ਸੱਤ ਹਜ਼ਾਰ ਦੇ, ਆਪਾਂ ਕਿੰਨੇ ਦਾ ਦੇਣਾ ਜੀ?
ਹੂੰ
ਪੰਦਰਾਂ ਸੌ, ਦੋ ਹਜ਼ਾਰ ਰੁਪਏ ਦਾ ਸੂਟ ਬਸ।
ਦੇਖੋ ਸਾਡੇ ਕੋਲ ਤੁਸੀਂ ਸਿਲਕ ਲੈ ਲਓ, ਤੁਸੀਂ ਨੈਚੁਰਲ ਕਰੇਪ ਲੈ ਲਓ, ਤੁਸੀਂ ਸ਼ਿਮਰ ਲੈ ਲਓ, ਜੋ ਟ੍ਰੈਂਡਿੰਗ ਦੇ ਵਿੱਚ ਕੱਪੜਾ, ਹਰ ਇੱਕ ਤਰ੍ਹਾਂ ਦਾ ਕੱਪੜਾ, ਸਾਰੇ ਲੇਟੈਸਟ ਡਿਜ਼ਾਈਨ ਤੁਹਾਨੂੰ ਅਸੀਂ ਉਹ ਦੇਣੇ ਜੇ ਲੁਧਿਆਣੇ ਤੁਹਾਨੂੰ ਵੱਡੇ ਵੱਡੇ ਭਾਵੇਂ ਘੁਮਾਰ ਮੰਡੀ ਚੱਲ ਜਾਓ, ਵੱਡੇ ਸ਼ੋਰੂਮਾਂ ਚੱਲ ਜਾਓ, ਭਾਵੇਂ ਤੁਸੀਂ ਪੰਜਾਬ 'ਚ ਚੱਲ ਜਾਓ, ਜੋ ਪੂਰਨ ਚੰਦ ਨੇ ਤੁਹਾਨੂੰ ਦੇਣਾ ਉਹੋ ਜਿਹੇ ਡਿਜ਼ਾਈਨ ਨਹੀਂ ਮਿਲਣੇ। ਡਿਜ਼ਾਈਨ ਤਾਂ ਚਲੋ ਛੱਡੋ, ਰੇਟ ਤੁਹਾਨੂੰ ਸੱਤਰ ਪਰਸੈਂਟ ਬਾਜ਼ਾਰ ਨਾਲੋਂ ਸਸਤਾ। ਦਸ ਹਜ਼ਾਰ ਵਾਲਾ ਸੂਟ ਤਿੰਨ ਹਜ਼ਾਰ 'ਚ ਗਾਰੰਟੀ ਆ। ਜੇ ਨਹੀਂ ਯਕੀਨ ਇੱਥੇ ਇੱਕ ਵਿਜ਼ਿਟ ਕਰ ਲਓ, ਅੱਖਾਂ ਖੁੱਲ ਜੂ ਤੁਹਾਡੀਆਂ, ਇੰਨੇ ਫਾਇਦੇ ਇੱਥੇ ਹੋ ਰਹੇ ਆ। ਆਹ ਵੀ ਦੇਖੋ,
ਆਹ ਦੇਖੋ ਐਦਾਂ ਦੇ ਭਾਜੀ ਬਾਲੀਵੁੱਡ ਸਟਾਈਲ ਦੇ ਸੂਟ ਆ ਭਾਜੀ, ਇਹ ਦਿੱਲੀ ਬੰਬੇ ਭਾਜੀ ਇਹ ਸੂਟ ਤਿਆਰ ਹੋ ਕੇ ਆਉਂਦੇ ਆ, ਅੱਠ ਅੱਠ ਦਸ ਦਸ ਹਜ਼ਾਰ ਦਾ ਸੂਟ ਵਿਕਦਾ ਭਾਜੀ। ਆਪਾਂ ਕਿੰਨੇ ਦਾ ਦੇਣਾ ਜੀ? ਸਿਰਫ ਛੱਬੀ ਸੌ ਰੁਪਏ ਦਾ ਭਾਜੀ।
ਦੇਖੋ ਛੱਬੀ ਛੱਬੀ ਸੌ ਦੇ ਦੁਪੱਟੇ ਵੀ ਦੇਖੋ ਕਿੰਨੇ ਸੋਹਣੇ ਕੰਮ ਆ, ਕੋਈ ਸਿੰਪਲ ਦੁਪੱਟੇ ਨਹੀਂ ਹੈਗੇ। ਇਹ ਜਿਹੜੀਆਂ ਅੱਜ ਕੱਲ੍ਹ ਕੁੜੀਆਂ ਇੰਸਟਾਗ੍ਰਾਮ ਤੇ ਦੇਖਦੀਆਂ, ਫੇਸਬੁੱਕ ਤੇ ਦੇਖਦੀਆਂ, ਉਹੋ ਜਿਹੇ ਨਵੇਂ ਨਵੇਂ ਡਿਜ਼ਾਈਨ। ਆ ਵੀ ਤੁਸੀਂ ਚੈੱਕ ਕਰੋ, ਰਾਇਲ ਬਲੂ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ। ਦੇਖੋ ਜਿਵੇਂ
ਭਾਜੀ ਜਿਹੜਾ ਸੂਟ ਬਾਜ਼ਾਰ ਪੰਜ ਹਜ਼ਾਰ ਦਾ ਸਾਡੇ ਕੋਲ ਦੋ ਹਜ਼ਾਰ ਦਾ ਮਿਲ ਜੂ, ਜਿਹੜਾ ਬਾਜ਼ਾਰ ਸੱਤ ਹਜ਼ਾਰ ਦਾ ਸੂਟ ਹੈ ਸਾਡੇ ਕੋਲ ਪੱਚੀ ਸੌ ਦਾ, ਜਿਹੜਾ ਬਾਜ਼ਾਰ ਦਸ ਹਜ਼ਾਰ ਦਾ ਸੂਟ ਹੈ ਸਾਡੇ ਕੋਲ ਤਿੰਨ ਹਜ਼ਾਰ ਦਾ ਮਿਲ ਜੂ।
ਹੂੰ ਭਾਜੀ ਗੱਲਾਂ ਨਹੀਂ ਹੁਣ ਪਤਾ ਲੱਗਣਾ, ਪੱਚੀ ਹਜ਼ਾਰ ਰੁਪਏ ਦਾ, ਤੀਹ ਹਜ਼ਾਰ ਰੁਪਏ ਦਾ, ਛੱਬੀ ਹਜ਼ਾਰ ਰੁਪਏ ਦਾ ਐਦਾਂ ਬਾਜ਼ਾਰ ਦੇ ਵਿੱਚ ਆ ਸੂਟ ਮਿਲਦੇ ਆ।
ਬਿਲਕੁਲ ਭਾਜੀ, ਆਪਾਂ ਕਿੰਨੇ ਦਾ ਦੇਣਾ? ਪੰਤਾਲੀ ਸੌ ਰੁਪਏ ਦਾ।
ਇਹ ਸੂਟ ਪੰਤਾਲੀ ਸੌ ਚ
ਪੱਚੀ ਹਜ਼ਾਰ ਦਾ ਸੂਟ ਭਾਜੀ ਪੰਤਾਲੀ ਸੌ ਚ ਦੇਣਾ, ਪੰਤਾਲੀ ਸੌ ਰੁਪਏ ਦੇ ਵਿੱਚ।
ਆ। ਹੁਣ ਤੁਸੀਂ ਆਪ ਚੈੱਕ ਕਰ ਲਓ, ਜਿਨ੍ਹਾਂ ਨੇ ਬਾਜ਼ਾਰਾਂ 'ਚ ਦੁਕਾਨਾਂ 'ਤੇ ਜਾ ਕੇ ਸੂਟ ਲਏ ਆ, ਕਿਸੇ ਨੇ ਵੀਹ ਹਜ਼ਾਰ ਦਾ ਲਿਆ, ਕਿਸੇ ਨੇ ਪੱਚੀ ਹਜ਼ਾਰ ਦਾ ਲਿਆ, ਕਿਸੇ ਨੇ ਛੱਬੀ ਹਜ਼ਾਰ ਦਾ ਲਿਆ। ਦੁਪੱਟਾ ਚੈੱਕ ਕਰ ਲਓ ਤੁਸੀਂ, ਇਹ ਸੂਟ ਤੁਹਾਨੂੰ ਪੰਤਾਲੀ ਸੌ ਦਾ। ਹੁਣ ਤੁਸੀਂ ਇਹ ਸੋਚ ਲਓ ਜੇ ਇੱਕ ਸੂਟ ਪਿੱਛੇ ਤੁਹਾਡਾ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਬਚ ਰਿਹਾ ਸਿਰਫ ਇੱਕ ਸੂਟ ਪਿੱਛੇ, ਜਦੋਂ ਤੁਸੀਂ ਸਾਰੀ ਵਿਆਹ ਸ਼ਾਦੀ ਸ਼ਾਪਿੰਗ ਕਰਨੀ ਕਿੰਨੇ ਬਚਣਗੇ? ਜਿਹੜਾ ਦੋ ਲੱਖ ਦਾ ਕੱਪੜਾ ਤੁਸੀਂ ਵੱਡੇ ਸਟੋਰ ਤੇ ਜਾ ਕੇ ਲੈਣਾ, ਇੱਥੇ ਤੁਹਾਨੂੰ ਚਾਲੀ, ਪੰਤਾਲੀ, ਛਿਆਲੀ, ਅੜਤਾਲੀ ਹਜ਼ਾਰ ਚ ਮਿਲ ਜਾਣਾ, ਪੰਜਾਹ ਹਜ਼ਾਰ ਤੋਂ ਵੀ ਘੱਟ, ਡੇਢ ਡੇਢ ਲੱਖ, ਪੌਣੇ ਪੌਣੇ ਦੋ ਦੋ ਲੱਖ ਬਚ ਜਾਂਦਾ। ਬੁਟੀਕਾਂ ਵਾਲੇ ਪੀਸ ਆ, ਸਾਰੇ ਨਵੇਂ ਨਵੇਂ ਡਿਜ਼ਾਈਨ ਆ, ਸ਼ੀਸ਼ੇ ਦਾ ਕੰਮ ਹੋਇਆ ਆ, ਦੁਪੱਟਾ ਬਹੁਤ ਸੋਹਣਾ, ਬਾਹਾਂ ਤੇ ਵੀ ਬਹੁਤ ਸੋਹਣਾ ਕੰਮ ਹੋਇਆ ਆ।
ਭਾਜੀ ਬਹੁਤ ਸੋਹਣਾ ਸੂਟ ਹੈ ਜੀ ਸਾਡੇ ਕੋਲ ਤਾਂ ਭਾਜੀ, ਇਹ ਬ੍ਰਾਈਡਲ ਸ਼ੋਰੂਮ ਭਰਿਆ ਪਿਆ ਜੀ ਸਾਡਾ। ਇਹ ਤਾਂ ਤੁਹਾਨੂੰ ਅੱਠ ਦਾ ਸੂਟ ਆਪਾਂ ਦਿਖਾਏ ਆ, ਸਾਡੇ ਕੋਲ ਤਾਂ ਭਾਜੀ ਡਿਜ਼ਾਈਨਾਂ ਦੀ ਭਰਮਾਰ ਆ। ਦੇਖੋ ਕਿਹੜਾ ਡਿਜ਼ਾਈਨ ਦੇਖਣਾ ਤੁਸੀਂ, ਆਹ ਦੇਖੋ ਭਾਜੀ ਇੱਦਾਂ ਦੇ ਡਿਜ਼ਾਈਨ, ਹੈਵੀ ਹੈਵੀ ਡਿਜ਼ਾਈਨ। ਆਹ ਦੇਖੋ ਪੱਚੀ ਸੌ ਰੁਪਏ ਦਾ ਸੂਟ, ਆਹ ਬ੍ਰਾਈਡਲ ਸੂਟ ਚੱਕੋ ਜੀ ਪੰਦਰਾਂ ਸੌ ਰੁਪਏ ਦਾ। ਆਹ ਲਓ ਜੀ ਹੈਵੀ ਸੂਟ, ਆਹ ਲਓ ਜੀ ਸਤਾਰਾਂ ਸੌ ਰੁਪਏ ਦਾ ਸੂਟ। ਦੇਖੋ ਕਿੱਡਾ ਹੈਵੀ ਸੂਟ ਆ ਭਾਜੀ ਮੇਰੇ ਹੱਥ 'ਚ, ਸਤਾਰਾਂ ਸੌ ਰੁਪਏ ਦਾ ਭਾਜੀ। ਬਾਜ਼ਾਰ ਵਿਕਦਾ ਕਿੰਨੇ ਦਾ? ਪੰਜ ਹਜ਼ਾਰ ਦਾ, ਸਤਾਰਾਂ ਸੌ ਰੁਪਏ ਦਾ। ਆਹ ਲਓ ਜੀ ਪੰਦਰਾਂ ਸੌ ਰੁਪਏ ਦਾ ਸੂਟ ਚੱਕੋ ਤੁਸੀਂ।
ਆ ਕੋਈ ਦੇ ਦੂਗਾ ਭਾਜੀ? ਅੱਠ ਹਜ਼ਾਰ ਦਾ ਸੂਟ ਵਿਕਦਾ ਬਾਜ਼ਾਰ 'ਚ, ਪੰਦਰਾਂ ਸੌ ਰੁਪਏ ਦਾ ਭਾਜੀ। ਆ ਲਓ, ਆਹ ਦੁਪੱਟਾ ਨਾਲ ਪੰਦਰਾਂ ਸੌ ਰੁਪਏ ਦਾ।
ਆਹ ਦੇਖੋ ਵੀ ਇਹ ਤਾਂ ਵਾਕਈ ਹੈਰਾਨ ਕਰਨ ਵਾਲੀਆਂ ਚੀਜ਼ਾਂ ਤੁਹਾਨੂੰ ਦਿਖਾ ਰਹੇ ਆ। ਪੰਦਰਾਂ ਸੌ ਦਾ ਸੂਟ ਕਿਸੇ ਨੇ ਨਹੀਂ ਦੇਣਾ ਤੁਹਾਨੂੰ।
ਆ ਦੇਖੋ ਨਾਲ ਦੁਪੱਟਾ, ਆ ਦੇਖੋ ਫੈਂਸੀ ਸੂਟ ਪੰਦਰਾਂ ਸੌ ਰੁਪਏ ਦਾ। ਇੱਥੇ ਏਦਾਂ ਹੀ ਨਹੀਂ ਕਹਿੰਦੇ ਭਾਜੀ, ਤੁਹਾਡੇ ਕੋਲ ਇੱਥੇ ਆ ਕੇ ਪੈਸੇ ਤੁਹਾਡੇ ਬਹੁਤ ਬਚਣੇ ਭਾਜੀ। ਆਹ ਦੇਖੋ ਜੀ, ਇਹ ਲਾਲ ਜਿਹੜਾ ਤੁਸੀਂ ਲਾਵਾਂ ਫੇਰੇ ਤੇ ਸੂਟ ਪਾਣਾ, ਜਿਹੜਾ ਤੁਸੀਂ ਦੁਕਾਨਾਂ ਤੇ ਜਾਂਦੇ ਹੋ ਤੁਹਾਨੂੰ ਪੰਜ ਹਜ਼ਾਰ ਤੋਂ ਸ਼ੁਰੂਆਤ ਕਰਦੇ ਆ, ਸਾਡੇ ਕੋਲ ਭਾਜੀ ਆ ਪੰਜ ਪੰਜ ਹਜ਼ਾਰ ਦਾ ਸੂਟ ਪੰਦਰਾਂ ਪੰਦਰਾਂ ਸੌ ਰੁਪਏ 'ਚ ਮਿਲਣਾ ਭਾਜੀ।
ਵੈਸੇ ਵੀ ਲੁਧਿਆਣਾ ਗੜ੍ਹ ਮੰਨਿਆ ਗਿਆ ਨਾ ਹੋਲਸੇਲ ਦਾ, ਇਹ ਗੜ੍ਹ ਤੋਂ ਵੀ ਉੱਪਰ ਆ, ਅੰਬਾਲੇ ਤੋਂ ਵੀ ਉੱਪਰ, ਸੂਰਤ ਤੋਂ ਵੀ ਉੱਪਰ, ਜਿੱਥੇ ਮਰਜ਼ੀ ਭਾਵੇਂ ਅਹਿਮਦਾਬਾਦ ਚੱਲ ਜਾਓ, ਜਿੱਥੇ ਮਰਜ਼ੀ ਜਾ ਕੇ ਫਿਰ ਮੁੜ ਕੇ ਇੱਥੇ ਆ ਜਾਓ, ਰੇਟ ਪਤਾ ਕਰ ਲਿਓ। ਖਾਸ ਤੋਂ ਜਿਹੜੇ ਐਨ ਆਰ I ਲੋਕ ਆ ਬਾਹਰਲੇ, ਕੈਨੇਡਾ, ਅਮਰੀਕਾ, ਇੰਗਲੈਂਡ ਤੋਂ, ਜਾਂ ਜਿਹੜੇ ਜੱਟ ਜ਼ਿਮੀਂਦਾਰ ਪਿੰਡਾਂ ਜਾ ਰਹੇ, ਜਿਨ੍ਹਾਂ ਨੇ ਕੁੜੀਆਂ ਦੇ ਵਿਆਹ ਕੀਤੇ ਜਾਂ ਜਿਨ੍ਹਾਂ ਨੇ ਇੱਥੇ ਆ ਕੇ ਸ਼ਾਪਿੰਗ ਕੀਤੀ, ਇਹ ਉਹੀ ਗਵਾਹੀ ਦੇ ਸਕਦੇ ਆ। ਸੋ ਤੁਹਾਨੂੰ ਤਾਂ ਅਸੀਂ ਇਹੀ ਸਲਾਹ ਦਿੰਦੇ ਆ ਵੀ ਸਾਰਾ ਤੁਸੀਂ ਘੁੰਮ ਘੁੰਮ ਲਿਆ ਆਲਾ ਦੁਆਲਾ, ਆ ਜਾਓ ਇੱਕ ਵਾਰੀ, ਪਤਾ ਤੁਹਾਨੂੰ ਲੱਗ ਜੂਗਾ। ਇੱਕ ਵਾਰੀ ਆ ਜਾਓ, ਸਾਰੇ ਰਿਸ਼ਤੇਦਾਰ, ਸਾਰੇ ਦੋਸਤ ਮਿੱਤਰ ਤੁਸੀਂ ਬਾਂਹ ਫੜ ਫੜ ਕੇ ਇੱਥੇ ਲੈ ਕੇ ਆਉਂਗੇ, ਇਸ ਗੱਲ ਦੀ ਗਾਰੰਟੀ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Ludhiana.